ਮੇਰੇ ਵਾਲਾ ਜਵਾਕ ਦਾ ਬੋਲਦਾ ਕਹਿੰਦਾ ਪਾਪਾ ਫਤਿਹਗੜ ਛੱਬ ਜਾ ਕੇ ਆਉਣਾ ਮਖਾ ਜਾ ਭਈ ਇਹਨੇ ਸੁਣੀ ਗੱਲ ਕੀ ਹੋ ਸਕਦੀ ਆ ਪਤਿਆ ਪਰਨਾ ਬਣ ਕੇ ਜਦੋਂ ਗਿਆ ਮੈਂ ਤੁਹਾਡੀ ਤੈਨੂੰ ਕਿਹਾ ਮਖਾ ਦੇਖ ਰਾਜ ਪ੍ਰੀਤ ਕੁਰੇ ਮਖਾ ਅੱਜ ਲੱਗਦਾ ਜਿਵੇਂ ਆਪਣਾ ਜਵਾਕ ਹੋਵੇ ਉਦੋਂ ਜਦੋਂ ਮੁਰਨ ਲੱਗਿਆ ਨਾ ਹਜੇ ਦੇਲਜੀ ਤੇ ਪੈਤਰ ਐਸੀ ਲਾ ਕੇ ਪਰਨਾ ਬੋਲਦਾ ਕਹਿੰਦਾ ਕੰਨ ਬਚਨ ਲੱਗੇ ਕਿ ਮਖਾ ਭਾਈ ਸਾਡੇ ਤੱਕ ਤਾਂ ਬੱਚੇ ਨਹੀਂ ਮੈਂ ਕਿਹਾ ਕੋਈ ਬਿਮਾਰੀ ਹੋ ਛਟੀ ਸਕੈਨ ਕਰਾ ਲਾ ਪੁੱਤ ਕਹਿੰਦਾ ਪਾਪਾ ਮਾਛੂ ਦੇ ਤੱਕਣਾ ਪਰਨੇ ਨਾਲ ਆ ਯਾਰ ਕੰਨ ਕਹਿੰਦੇ ਸਿਟੀ ਸਕੈਨ ਦੀ ਕਿ ਲੋੜ ਆ ਮੱਖ ਮੈਂ ਵੀ ਜਦੋਂ ਜਬਾਨੀ ਪੜੇ ਹੁੰਦਾ ਸੀ ਮੇਰੇ ਵੀ ਲੱਗੇ ਸੀ ਮੱਚਨ ਮੱਖਾ ਮੇਰਾ ਤੇਰੇ ਦਾਦੇ ਨੇ ਕੀਤਾ ਸੀ ਸੱਤੀ ਸਕੰਨ ਮੱਖਾ ਤੇਰਾ ਮੈਂ ਕਰ ਦੇਣਾ ਬੈਠ ਮੱਖਾ ਮੰਜੇ ਤੇ ਕੋਲੇ ਕਹਿੰਦਾ ਬੋਲ ਮੈਂ ਖਿਆ ਦੱਸ ਕਾਉਣਾ ਕਹਿੰਦਾ ਅੰਨੇ ਤਾਂ ਕਹਿੰਦਾ ਤਨ ਪੂਰੇ ਤੋਂ ਮੱਖਾ ਆਹ ਭਾਈ ਕਾਉਣਾ ਕਹਿੰਦਾ ਕੋੜ ਵਾਲਾ ਮਾਨ ਮੱਖਾ ਆਹ ਕਹਿੰਦਾ ਚਮਕੀਲਾ ਮੱਖਾ ਆਹ ਤੇ ਲਾਭੀ ਦਾ ਛਾਬ ਮੈਂ ਕਹਿੰਦਾ ਇਹਨੂੰ ਤਾਂ ਛੜਾ ਕੋਈ ਸੀ ਪਤਾ ਹੋਏ ਕਹਿੰਦਾ ਮੈਂ ਤੈਨੂੰ ਕਹਤਾ ਹੈ ਕਿ ਅਸੀਂ ਮੇਰੇ ਦਿਮਾਗ ਨੂੰ ਕੀ ਹੋਇਆ ਮੈਂ ਕਹਾਂ ਫਿਰ ਆ ਦੱਸ ਦੇ ਕਹਿੰਦਾ ਚਰਖਰੀਆਂ ਤੇ ਚੜੇ ਮਖਾ ਨਾਂ ਦੱਸ ਕੀ ਆ ਉਹ ਤਾਂ ਮਖਾ ਮੈਨੂੰ ਵੀ ਪਤਾ ਵੀ ਚਰਖਰੀਆਂ ਤੇ ਚੜੇ ਕਹਿੰਦਾ ਨਾਂ ਤਾਂ ਨਹੀਂ ਪਤਾ ਮਖਾ ਇਹਨਾਂ ਦਾ ਨਾਂ ਪਤਾ ਹੋ ਫੇਰਾ ਕਹਿੰਦਾ ਨਾ ਮਖਾ ਇਹਨਾਂ ਦਾ ਮਖਾ ਇਹਨਾਂ ਦਾ ਨਾ ਮਖਾ ਤੇਰੇ ਸਿੱਟੇ ਸਾਂਚ ਪੋਈ ਬਿਮਾਰੀ ਆ ਹਾਈ ਆ ਮਖਾ ਜਿੰਨਾਂ ਨੇ ਤੁਹਾਡੇ ਵਾਸਤੇ ਕੀਤਾ ਕੱਖ ਨਹੀਂ ਉਹ ਮਖਾ ਉਹਨਾਂ ਦੇ ਤੂੰ ਪੁੱਛ ਤਾਂ ਫਰੋਲਤੀਆਂ ਜਿੰਨਾਂ ਨੇ ਮਖਾ ਤੇਰੇ ਵਾਸਤੇ ਸਿਰ ਲਾਹ ਤੇ ਮਖਾ ਉਹਨਾਂ ਦੇ ਤੈਨੂੰ ਨਾਂਬ ਨਹੀਂ ਪਤਾ ਇੰਨਾ ਬਾਰੇ ਮੈਂ ਕਿਹਾ ਦੋ ਦਿਨ ਪੜ ਕੇ ਫੇਰ ਵੀ ਜੇ ਤੇਰੇ ਕੰਨ ਮੱਤ ਦੀ ਹੋਏ ਮੈਂ ਕਿਹਾ ਫੇਰ ਮੈਨੂੰ ਦੱਸੀ ਉਹੀ ਗੱਲ ਹੋ ਗਈ ਤਿੰਨ ਦਿਨ ਹੋ ਗਏ ਵਧੀਆ ਭਰਨਾ ਬਣ ਕੇ ਰੱਖਦਾ ਮੈਂ ਕਿਹਾ ਪੁੱਤ ਇਹਨਾਂ ਦਾ ਕੰਮਾ ਕੌਣਾ ਬਚਾਉਣਾ ਮੈਂ ਕਿਹਾ ਆਪਾਂ ਇਹਨਾਂ ਨੂੰ ਮਾਰਾ ਨਹੀਂ ਕੰਜ ਮੈਂ ਕਿਹਾ ਮਾਰੇ ਆਪਾਂ ਮੈਂ ਕਿਹਾ ਜਿਹੜੇ ਆਪਣੇ ਹੀਰੋ ਨੇ ਉਹਨਾਂ ਨੂੰ ਭੁੱਲੇ ਬੈਠਿਆ ਮੈਂ ਕਿਹਾ ਜਿਨ੍ਹਾਂ ਨੇ ਕੀਤਾ ਕੱਖ ਨਹੀਂ ਮੈਂ ਕਿਹਾ ਉਹਨਾਂ ਨੂੰ ਛੱਤ ਤੇ ਚੜਾ ਰੱਖਿਆ ਮੈਂ ਕਿਹਾ ਜੇ ਹੋਰ ਛੱਡੋ ਮੈਂ ਕਿਹਾ ਜੇ ਕਿਸੇ ਨੂੰ ਆਏ ਕਹ ਜਿਓ ਭਾਈ ਸੇ ਮੇਰੇ ਉੱਥੇ ਗੁਰਦੁਆਰੇ ਜਾ ਕੇ ਤਾ ਕਹਿਣਗੇ ਕੁਛ ਨਹੀਂ ਗੁਰਦੁਆਰੇ ਸਾਰਾ ਕੁਝ ਕਰੀਆ ਫੇਰ ਭਾਈ ਜਵਾ ਉਹਨਾਂ ਦਾ ਕੌਨਮੈਂਟ ਚ ਲਾਈ ਫਿਰਦੇ ਹੋ ਤੁਸੀਂ ਛੋਟੇ ਸਹਬਜ਼ਾਦੇ ਵੱਡੇ ਸਹਬਜ਼ਾਦੇ ਜਿਨ੍ਹਾਂ ਨੂੰ ਹੁਣ ਤੁਸੀਂ ਸਿਰ ਚ ਕਾ ਕੇ ਆਉਨੇ ਹੋ ਉਹਨਾਂ ਨੇ ਸਾਰਾ ਪਰਿਵਾਰ ਬਾਰਤਾ ਤੇ ਤੁਸੀਂ ਜਰ ਇੱਕ ਪੱਗ ਵੀ ਨਹੀਂ ਬਨ ਸਕਦੇ ਫੋਟ ਤੁਸੀਂ ਠੀਕ ਕਰ ਲਓਗੇ ਭਾਈ ਉਹ ਸੋ ਮੇਰੀ ਬੇਨਤੀ ਹੈ ਭਾਈ ਜਿਨ੍ਹਾਂ ਨੂੰ ਤੁਸੀਂ ਆਪ ਦੇ ਰੋਲ ਮਾਡਲ ਮੰਨੀ ਬੈਠਿਓ ਉਹ ਗੱਲ ਤੇ ਨਹੀਂ ਪਈ ਜਿਨ੍ਹਾਂ ਨੂੰ ਤੁਸੀਂ ਭੁੱਲੇ ਬੈਠਿਓ ਜਿਨ੍ਹਾਂ ਨੇ ਪਰਿਵਾਰ ਬਾਲਤੇ ਉਹ ਤੁਹਾਡੇ ਰੋਲ ਮਾਡਲ ਨੇ ਉਹਨਾਂ ਦੇ ਤੁਸੀਂ ਫੈਨ ਬਣੋ ਉਹਨਾਂ ਦੀਆਂ ਫੋਟੋਆਂ ਲਾ ਕੇ ਰੱਖੋ ਤੁਸੀਂ ਫੇਰ ਕਿਤੇ ਜਾ ਕੇ ਭਈ ਸਿਰ ਤੇ ਪੱਗਾ ਆਉਣਗੀਆਂ ਸੋ ਪੁੱਤ ਮੈਂ ਕਿਹਾ ਹਰ ਸਾਲ ਵਟਸਐਪ ਸਟੇਟਸ ਲਾ ਕੇ ਨਿਸ਼ੀ ਦਿਹਾੜੇ ਬਣਾਈ ਜਾਂਦੇ ਹੁਣ ਆਪਾਂ ਨੂੰ ਸਿਰ ਤੇ ਪੱਗੀਆਂ ਵੀ ਬੰਨਣੀਆਂ ਪੈਣਗੀਆਂ ਸੋ ਭਈ ਜਿੰਨੀਆਂ ਵੀ ਸੰਗੀਤਾ ਫਤੇਗੜ ਸਾਹਿਬ ਇੱਥੋਂ ਪੱਗਾ ਬੰਨ ਕੇ ਲੈ ਕੇ ਗਈਆਂ ਕੋਸ਼ਿਸ਼ ਕਰਿਓ ਮੁਰਕੇ ਨਾ ਉਤਰਨਾ ਬਾਕੀ ਤੁਸੀਂ ਵੀ ਆ ਚੈੱਕ ਕਰਕੇ ਦੇਖੋ ਵੀ ਕਿਹਦੇ ਦਿਮਾਗ ਚਾ ਸਿੱਟੀ ਸਕੈਨ ਵਾਲੀ ਬਿਮਾਰੀ ਆਉਂਦੀ ਆ ਇਹ ਭਈ ਹੈਗੀਆਂ ਬਿਮਾਰੀ ਤਾ ਬਾਬੇ ਬਾਰੇ ਜਰੂਰ ਪੜਿਓ ਮੈਨੂੰ ਨਹੀਂ ਲੱਗਦਾ ਕਦੇ ਛੋਡੇ ਪੱਗ ਨਾ ਕੰਮ ਚ ਜਾਣਗੇ ਸੋ ਬਾਈ ਗੁਰਜੀ ਕਾ ਖਾਲਸਾ ਬਾਈ ਗੁਰਜੀ ਕੀ ਫਤਿਹ ਬੇਨਤੀ ਪ੍ਰਮਾਣ ਕਰਿਓ ਜੀ